ਦਰਅਸਲ ਨਾ ਵੀ ਸਵਾਲ ਤਾਂ ਤੁਸੀਂ ਖੈਰ ਮੈਨੂੰ ਔਖਾ ਹੀ ਪੁੱਛ ਲਿਆ ਹੈਗਾ।
ਔਖਾ ਪੁੱਛ ਲਿਆ।
ਨਹੀਂ ਨਹੀਂ, ਚੁੱਪ ਕਰਾ।
ਅੱਛਾ, ਦੇਖੋ, ਸਾਰਿਆਂ ਨੂੰ ਸਵਾਲ ਪੁੱਛਦੇ ਨੇ ਇਹ। ਦੇਖੋ, ਜਵਾਬ ਦੇਣੇ ਔਖੇ ਹੁੰਦੇ ਨੇ। ਅੱਛਾ ਵਾਹਿਗੁਰੂ ਜੀ, ਮੇਰਾ ਵੀ ਮਤਲਬ ਇੱਕ ਸਵਾਲ ਸੀਗਾ, ਤੇ ਜਿਵੇਂ ਤੁਸੀਂ ਹੁਣ ਮੈਂ ਤੁਹਾਡੇ ਇੰਟਰਵਿਊਜ਼ ਦੇਖਦਾ ਤੇ ਉਹਦੇ ਵਿੱਚ ਬੜਾ ਕੁਝ ਸਿੱਖਣ ਨੂੰ ਮਿਲਦਾ।
ਹੂੰ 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 ਹੂੰ
ਤੁਸੀਂ ਕਿੰਨੀਆਂ ਕਿੰਨੀਆਂ ਪਿਆਰੀਆਂ ਰੂਹਾਂ ਨਾਲ ਮਿਲਦੇ ਹੋ ਜਿਨ੍ਹਾਂ ਦੇ ਇੰਨੇ ਪ੍ਰੈਕਟੀਕਲ ਤਜਰਬੇ ਨੇ, ਕੁਝ ਪਿੱਛੋਂ ਲੈ ਕੇ ਆਏ ਆ, ਕੁਝ ਇੰਨਾ ਇੱਥੇ ਕਈਆਂ ਨੇ ਕਮਾਈ ਕੀਤੀ।
ਹੂੰ ਹੂੰ
ਸੋ ਕਿੰਨੀ ਕਿੰਨੀਆਂ ਮਹਾਨ ਰੂਹਾਂ ਨੂੰ ਤੁਸੀਂ ਮਿਲਦੇ ਹੋ। ਤੁਸੀਂ ਵੀ ਬਹੁਤ ਕੁਝ ਤਾਂ ਮਤਲਬ ਆਫ the camera ਤੁਸੀਂ ਉਹਨਾਂ ਨਾਲ ਗੱਲਾਂ ਬਾਤਾਂ ਤਾਂ ਕਰਦੇ ਹੋਵੋਗੇ। ਹੁਣ ਕੈਮਰੇ ਵਾਲੀਆਂ ਤਾਂ ਅਸੀਂ ਸੁਣ ਲਈਆਂ, ਹੁਣ ਕੋਈ ਇਹੋ ਜਿਹੀ ਚੀਜ਼ ਵੀ ਤੁਸੀਂ ਤੁਹਾਡੇ ਕਿਵੇਂ ਬਦਲਾਵ, ਤੁਸੀਂ ਕੀ ਸਿੱਖਦੇ ਹੋ ਤੁਸੀਂ ਜਾਂ ਕੀ ਸਿੱਟਾ ਕੱਢਿਆ, ਉਹ ਵੀ ਜ਼ਰੂਰ ਦੱਸੋ।
ਹਾਂਜੀ। ਹੂੰ
ਵੀ ਚੱਲ ਆਪਾਂ ਹੁਣ ਤੁਸੀਂ ਹੁਣ ਜਦੋਂ ਮਿਲਦੇ ਹੋ ਹੁਣ ਮਤਲਬ ਐਡੇ ਵੱਡੀਆਂ ਮਤਲਬ ਕਮਾਈ ਵਾਲੀਆਂ ਰੂਹਾਂ ਨੂੰ, ਤਾਂ ਤੁਸੀਂ ਬਿਨਾਂ ਕੈਮਰੇ ਤੋਂ ਵੀ ਗੱਲਾਂ ਤਾਂ ਕਰਦੇ ਹੋਵੋਗੇ, ਤੇ ਉਹ ਤਾਂ ਰਹੀ ਜਾਂਦੀਆਂ, ਫਿਰ ਅਸੀਂ ਤਾਂ ਸੁਣ ਨਹੀਂ ਪਾਉਂਦੇ ਉਹ।
ਹੂੰ। ਜਿਹੜੀ ਮੈਂ ਸਭ ਤੋਂ ਵੱਡੀ ਗੱਲ ਸਿੱਖੀ ਆ ਨਾ, ਮੈਨੂੰ ਲੱਗਦਾ ਤ੍ਰੈ ਗੁਣਾਂ ਦੇ ਵਿੱਚ ਨਹੀਂ ਹੁੰਦਾ ਰਜੋਗੁਣ, ਤਮੋਗੁਣ, ਸਤੋਗੁਣ।
ਠੀਕ ਹੈ ਜੀ।
ਰਜੋਗੁਣ ਤੇ ਤਮੋਗੁਣ ਤੋਂ ਤਾਂ ਬੰਦਾ ਹਟ ਜਾਂਦਾ ਪਿੱਛੇ, ਪਰ ਕਿਤੇ ਨਾ ਕਿਤੇ ਨਾ ਸਤੋਗੁਣ ਪੈਰਾਂ ਦੀ ਬੇੜੀ ਬਣ ਜਾਂਦਾ। ਸਤੋਗੁਣ ਦੇ ਵਿੱਚ ਨਾ ਜਿਵੇਂ ਬੰਦਾ ਕਈ ਵਾਰੀ ਨਾ ਵੀ ਮੈਂ ਆਹ ਕਰਨਾ, ਆਹ ਨਹੀਂ ਕਰਨਾ, ਆਪਾਂ ਇੱਕ ਨਾ ਰੱਬ ਦੀ ਇੱਕ ਆਪਣੇ ਹਿਸਾਬ ਦੀ ਇਮੇਜ ਜਿਹੀ ਬਣਾ ਲੈਂਦੇ ਹਾਂ ਵੀ ਰੱਬ ਜਿਹੜਾ ਤਾਂ ਐਂ ਕਰਦਾ ਉਹਦੇ ਨਾਲ ਤਾਂ ਮਤਲਬ ਵੀ ਸਹੀ ਵਿਚਰਦਾ ਹੈ ਨਾ, ਵੀ ਅਲੱਗ-ਅਲੱਗ ਕੋਈ ਆਪਦੇ ਹਿਸਾਬ ਨਾਲ ਵੀ ਜੇ ਤੂੰ ਮੰਨ ਲਾ ਜਿਹੜਾ ਨਾਮ ਜਪਣ ਵਾਲੇ ਐਂ ਲੱਗਦਾ ਵੀ ਜਮਾਂ ਹੀ ਐਂ ਜੇ ਚੁੱਪ ਕਰੇ ਜੇ ਬੈਠੇ ਹੋਣਗੇ, ਕੋਈ ਇੱਦਾਂ ਦਾ ਮਾਹੌਲ ਹੀ ਹੋਊਗਾ ਹੈ ਨਾ, ਸੀਰੀਅਸ ਜਿਹੇ ਹੋ ਗਏ ਹੋਣਗੇ। ਨਹੀਂ, ਉਹਦੇ ਤੋਂ ਸਾਰਿਆਂ ਤੋਂ ਉੱਪਰ ਦੀ ਚੀਜ਼ ਆ। ਸਤੋਗੁਣ ਦੇ ਵਿੱਚ ਪੈ ਕੇ ਨਾ ਕਈ ਵਾਰੀ ਆਪਾਂ
ਸੀਰੀਅਸ ਤੁਹਾਡੀ ਗੱਲ ਵਿੱਚ ਆ, ਵੈਸੇ ਸੀਰੀਅਸ ਹੋਣ ਮੈਨੂੰ ਵੀ ਸੀਰੀਅਸ ਵਾਲਾ ਮੁੱਦਾ ਤਾਂ ਲੱਗਦਾ ਨੀਗਾ, ਕਿਉਂਕਿ ਇੱਕ ਨਾ ਮਤਲਬ ਹਿਊਮਨ ਟੈਂਡੈਂਸੀਜ਼ ਹੁੰਦੀਆਂ ਨੇ, ਜਿਵੇਂ ਇੱਕ ਹਿਊਮਨ ਦੀ ਟੈਂਡੈਂਸੀਜ਼ ਨੇ ਹਿਊਮਨਸ ਦੀਆਂ, ਤੇ ਜਿਹੜੇ ਇਹ ਬੰਦੇ ਅੰਦਰ ਦੀ ਖੋਜ ਵਾਲੇ ਨੇ, ਇਹ ਤਾਂ ਹਾਈਐਸਟ ਪੁਆਇੰਟ ਉਹ ਪੀਕ ਲੈਵਲ ਦੀਆਂ ਹਿਊਮਨ ਟੈਂਡੈਂਸੀਜ਼ ਨੂੰ ਟੱਚ ਕਰਦੇ ਨੇ।
ਹੂੰ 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 ਹੂੰ
ਵੀ ਬਾਹਰੀ ਤੌਰ ਤੇ ਇੱਕ ਹਿਊਮਨ ਕੁਝ ਵੀ ਕਰਕੇ ਚਲੋ ਆਪਦੇ ਰਸ ਕਸਾਂ ਚੋਂ ਆਨੰਦ ਲੈਂਦਾ, ਆਨੰਦ ਦੀ ਝਲਕ ਲੈਂਦਾ, ਤੇ ਉਹ ਤਾਂ ਮਤਲਬ ਪੀਕ ਵਾਲਾ ਲੈਂਦੇ ਨੇ ਉਹ ਆਨੰਦ, ਉਹ ਕਿਵੇਂ ਬੁਝੇ ਜਿਹੇ ਹੋ ਸਕਦੇ ਨੇ?
ਹਾਂ ਹੂੰ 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 ਹੂੰ
ਉਹ ਤਾਂ ਉਦਾਸ ਹੋ ਹੀ ਨਹੀਂ ਸਕਦੇ। ਮਤਲਬ ਕੈਸਾ ਆਨੰਦ ਹੈ ਵੀ ਉਹ ਕਹਿੰਦੇ ਸਾਡੇ ਤੋਂ ਦੱਸਿਆ ਨਹੀਂ ਜਾਂਦਾ ਵੀ ਅਸਲ ਚੀਜ਼ ਚੁੱਪ, ਕਿਉਂਕਿ ਦੀ ਮਠਿਆਈ ਵਾਲਾ ਕੰਮ ਆ।
ਚੁੱਪ ਹੋ ਜਾਂਦੇ ਨੇ ਉਹ ਚੁੱਪ ਹੁੰਦੇ ਨੇ ਜਿੱਥੇ ਜਾ ਕੇ ਵੀ ਸ਼ਬਦ ਮੁੱਕ ਜਾਂਦੇ ਨੇ।
ਦੇਖ ਲਓ, ਦੇਖ ਲਓ।
ਹਾਂ,
ਤੇ ਉਹ ਤਾਂ ਇੰਨਾ ਆਨੰਦ 'ਚ ਰਹਿੰਦੇ ਹੋਣਗੇ ਜੀ, ਉਹ ਤਾਂ ਮਤਲਬ ਉਹ ਤਾਂ ਨੈਕਸਟ ਲੈਵਲ ਹੋਊਗਾ ਕੰਮ।
ਹਾਂਜੀ, ਗੁਰੂ ਨਾਨਕ ਦੇਵ ਜੀ ਹੁਣ ਦੇਖੋ ਕਿੱਥੇ ਜਾਂਦੇ ਨੇ, ਗੋਸ਼ਟ ਕਰਦੇ ਨੇ, ਕਈ ਵਾਰੀ ਉਹ ਉਹਨਾਂ ਵਰਗਾ ਪਹਿਰਾਵਾ ਵੀ ਪਾ ਲੈਂਦੇ ਨੇ, ਗਲਾਂ ਦੇ ਵਿੱਚ ਉਹਨਾਂ ਦੀ ਮਾਲਾ ਪਾ ਲਈ ਹੈ ਨਾ, ਜਿਵੇਂ ਜਿਹੇ ਜਿਹੇ ਨੂੰ ਮਿਲਣ ਜਾਣਾ ਉੱਦਾਂ ਦਾ ਢੋਂਗ ਵੀ ਕਰ ਲੈਂਦੇ ਨੇ ਵੀ ਉਹਨੂੰ ਸਿਖਾਉਣ ਦੇ ਲਈ।
ਹੈ ਨਾ। ਸੋ ਇੱਕ ਮੈਂ ਇਹੀ ਕਹਿਣਾ ਸੀ
ਕਿਉਂਕਿ ਜਿਹੜਾ ਜਿੱਥੇ ਜਿਹੜੇ ਲੈਵਲ ਤੇ ਫਸਿਆ ਹੋਇਆ ਉਹਨੂੰ ਉੱਥੇ ਜਾ ਕੇ ਸਮਝਾਉਣਾ ਪਊਗਾ।
ਉਹਦੇ ਪੱਧਰ 'ਤੇ ਜਾ ਕੇ। ਸੋ ਆਪਾਂ ਐਂ ਕਰ ਲੈਣਾ ਨਾ ਵੀ ਮੈਂ ਜੇ ਇਹ ਨਹੀਂ ਕਰਿਆ ਤਾਂ ਰੱਬ ਗੁੱਸੇ ਹੋ ਜੂ, ਜੇ ਮੈਂ ਇਹ ਨਹੀਂ ਕਰਿਆ ਤਾਂ ਰੱਬ ਖੁਸ਼ ਹੋ ਜੂਗਾ, ਜੇ ਮੈਂ ਇਹ ਕਰਦਾ ਤਾਂ ਰੱਬ ਖੁਸ਼ ਹੋ ਜੂਗਾ।
ਤਾਂ ਮਾਲਕ ਤਾਂ ਔਗਣ ਚਿਤਾਰਦਾ ਹੀ ਨਹੀਂ ਕਿਸੇ ਦੇ, ਤੇ ਚਿਤਾਰ ਦਾ ਗੁਣ ਵੀ ਨਹੀਂ ਹੋਣਾ।
ਚੁਤਾਰਦੇ ਨਹੀਂ, ਗੁਣ ਔਗਣ ਤੋਂ ਉੱਪਰ ਆ ਕੰਮ। ਗੁਣ ਪੈਦਾ ਕਰਨੇ ਆ, ਗੁਣ ਤੁਹਾਨੂੰ ਪਰਮਾਤਮਾ ਤੱਕ ਲੈ ਕੇ ਜਾਂਦੇ ਨੇ, ਠੀਕ ਆ। ਪਰ ਉੱਥੇ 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 ਜਾ ਕੇ ਗੁਣ ਵੀ ਨਹੀਂ, ਕੁਛ ਨਹੀਂ ਰਹਿੰਦਾ।
ਪਰ ਜਿਹੜਾ ਆ ਗਿਆ welcome ਹੈ ਜੀ ਸਾਰਾ ਸਿਸਟਮ।
ਉੱਥੇ ਤਾਂ ਜਾ ਕੇ ਵਿਸਮਾਦੀ ਆਨੰਦ ਆ, ਉੱਥੇ ਨਾ ਗੁਣ ਆ ਨਾ ਔਗਣ ਆ, ਕੁਛ ਹੈ ਹੀ ਨਹੀਂ ਉੱਥੇ। ਮਤਲਬ ਇਹ ਚੀਜ਼ਾਂ ਮੈਂ ਸਿੱਖੀਆਂ, ਨਿੱਜੀ ਤਜਰਬੇ 'ਚ ਹਾਲੇ ਕੋਈ ਉੱਦਾਂ ਦੀ ਚੀਜ਼ ਆਈ ਨਹੀਂ, ਪਰ ਜਿਹੜਾ ਮੈਂ ਸਿੱਖਿਆ, ਜਿੰਨਾ ਕੁ ਮੈਂ ਜਾਣਿਆ, ਮਤਲਬ ਗਿਆਨ ਦੇ ਪੱਧਰ 'ਤੇ ਦੱਸ ਰਿਹਾ ਗੱਲ।
ਜੀ ਬਿਲਕੁਲ।
ਬਾਕੀ ਤੁਸੀਂ ਦੱਸੋ ਵੀ ਕਿੱਦਾਂ ਦਾ ਹਿਸਾਬ, ਸਤੋਗੁਣ ਬਾਰੇ ਤੁਹਾਡੀ ਕੀ ਵਿਚਾਰ ਨੇ?
ਸਤੋਗੁਣ ਜ਼ਰੂਰੀ ਤਾਂ ਹੈ ਸਤੋਗੁਣ, ਪਰ ਕਿਸੇ ਵੀ ਉੱਥੇ ਫਸ ਕੇ ਉੱਥੇ ਹੀ ਰਹਿ ਜਾਣਾ ਉਹ ਫਿਰ ਨੁਕਸਾਨਦਾਇਕ ਹੋ ਜਾਂਦਾ, ਜੇ ਆਪਾਂ ਉਸ ਰਾਹ ਦੇ ਪਾਂਧੀ ਹੈਗੇ ਆ, ਜਾਣਾ ਚਾਹੁੰਦੇ ਹਾਂ ਅੱਗੇ। ਪਰ ਮੈਨੂੰ ਤਾਂ ਇਹੀ ਲੱਗਦਾ ਵੀ ਕਈ ਵਾਰੀ ਸਤੋਗੁਣ 'ਤੇ ਹੀ ਬੰਦਾ ਮਤਲਬ ਅਭਿਆਸੀ ਰਹਿ ਜਾਂਦਾ।
ਹੂੰ ਹੂੰ ਫਸ ਜਾਂਦਾ।
ਪਰ ਮੈਨੂੰ ਲੱਗਦਾ ਸਤੋਗੁਣ ਵਾਲਾ ਮਤਲਬ ਜੇ ਆਪਾਂ ਕਰਮਾਂ ਦੇ ਤੌਰ 'ਤੇ ਦੇਖੀਏ ਵੀ ਇੱਕ ਚੰਗੇ ਕਰਮ ਕਰਨ ਵਾਲਾ ਤੇ ਸੇਵਾ ਦੀ ਭਾਵਨਾ, ਤੇ ਉਹ ਫਿਰ ਜੇ ਅਭਿਆਸ ਨਹੀਂ ਕਰਦਾ
ਹੂੰ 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 ਹੂੰ
ਤਾਂ ਫਿਰ ਉਹ ਫਸ ਹੀ ਗਿਆ ਨਾ ਉੱਥੇ।
ਵੀ ਪ੍ਰੈਕਟੀਕਲ ਕਰਨਾ ਵੱਧ ਜ਼ਰੂਰੀ ਆ।
ਪ੍ਰੈਕਟੀਕਲ ਕਰਨਾ ਹੀ ਜ਼ਰੂਰੀ ਹੈ।
ਹਾਂ।
ਮਤਲਬ ਇੱਕ ਮੌਕੇ 'ਤੇ ਇਹ ਕਹਿ ਸਕਦੇ, ਮਹਾਰਾਜ ਕਹਿੰਦੇ ਵੀ ਤੁਸੀਂ ਜੇ ਤੁਸੀਂ ਸਤੋਗੁਣ ਦੀ ਫੁੱਲ ਐਂਡ ਕਰਾਤੀ
ਹੂੰ ਹੂੰ
ਤੇ ਉਹ ਨਹੀਂ ਪਹੁੰਚ ਸਕਦਾ।
ਹੂੰ
ਪਰ ਜੇ ਤੁਸੀਂ ਸਤੋਗੁਣ ਵਾਲਾ ਕੁਝ ਨਹੀਂ ਕਰ ਰਹੇ, ਆਪਾਂ ਉਹ ਕਹਿੰਦੇ ਹਾਂ ਵੀ ਚਲੋ ਤੁਸੀਂ ਸੇਵਾ ਨਹੀਂ ਕਰ ਰਹੇ ਕਿਸੇ ਦੀ, ਤੁਸੀਂ ਪੁੰਨ ਦਾਨ ਨਹੀਂ ਕਰ ਰਹੇ, ਤੁਸੀਂ ਤੀਰਥਾਂ 'ਤੇ ਨਹੀਂ ਜਾ ਰਹੇ, ਪਰ ਤੁਸੀਂ ਅਭਿਆਸ ਵਾਲੀ ਐਂਡ ਕਰਾਤੀ, ਸੰਗਤ ਵਾਲੀ ਐਂਡ ਕਰਾਤੀ, ਤਾਂ ਫਿਰ ਉਧਰੋਂ welcome ਹੈ ਜੀ, ਉਧਰੋਂ ਵਾਰੇ ਨਿਆਰੇ ਆ।
ਹੂੰ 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 ਵਾਰੇ ਨਿਆਰੇ ਆ
ਤੇ ਇਹਦਾ ਮਤਲਬ ਵੀ ਸਤੋਗੁਣ ਤੋਂ ਉੱਤੇ ਵੀ ਕੁਛ ਹੈ, ਤਾਂ ਫਿਰ ਉੱਥੇ ਕਿਉਂ ਅਟਕਣਾ ਆਪਾਂ?
ਹੈਗਾ। ਸਤੋਗੁਣ ਤੁਹਾਨੂੰ ਜੋੜਦਾ ਵੀ ਪਰਮਾਤਮਾ ਦੇ ਰਾਹ ਤੇ ਚੱਲਣਾ।
ਹਾਂ, ਇੰਪੋਰਟੈਂਟ ਸਟੈਪ ਹੈ ਜੀ, ਇੰਪੋਰਟੈਂਟ
ਵੀ ਜਿਵੇਂ ਤੁਹਾਡੇ 'ਚ ਸਤੋਗੁਣ ਸੀਗਾ, ਤੁਸੀਂ ਜਿਵੇਂ ਪਾਠ ਪੜ੍ਹਨ ਲੱਗੇ, ਬਾਣੀ ਵਿਚਾਰਨ ਲੱਗੇ, ਨਹੀਂ ਮੇਰੇ ਮਾਤਾ ਪਿਤਾ ਪੜ੍ਹਦੇ ਨੇ, ਮੇਰੇ ਸਾਡੇ ਗੁਰੂਆਂ ਨੇ, ਇਹ ਵੀ ਸਤੋਗੁਣ ਹੈ, ਇੱਕ ਭਾਵ ਜੋੜਦਾ ਨਾ, ਮੋਹ ਆ ਗਿਆ, ਪ੍ਰਾਊਡ ਆ ਗਿਆ ਵੀ ਸਾਡੇ ਇੱਦਾਂ ਕਰਕੇ ਆ ਇਹ, ਹੈ ਨਾ,
ਇੱਕ ਪੋਜ਼ਿਟਿਵਿਟੀ ਦੀ ਅਟੈਚਮੈਂਟ ਵੀ ਹੋ ਗਈ ਤੇ ਉਹਨੂੰ ਮਤਲਬ ਉਸ ਚੀਜ਼ ਨਾਲ ਇੱਕ ਸਹਿਜਤਾ ਵੀ ਆ ਜਾਂਦੀ ਸੀ ਵੀ ਜਦੋਂ ਸ਼ੁਰੂ ਹੀ ਕਰਦੇ ਸੀਗੇ।
ਪੋਜ਼ੀਟਿਵਿਟੀ ਆ ਗਿਆ। ਹੂੰ
ਪਰ ਇਹ ਦੱਸੋ ਵਾਹਿਗੁਰੂ ਜੀ ਵੀ ਜਿਵੇਂ ਤੁਸੀਂ ਤਾਂ ਵੱਖ-ਵੱਖ ਬੰਦਿਆਂ ਨਾਲ ਮਿਲਦੇ ਰਹਿੰਦੇ ਹੋ, ਤੇ ਹੁਣ ਜਿਵੇਂ ਮੈਂ ਆਪਦਾ ਦੱਸਿਆ ਵੀ ਮੈਨੂੰ ਤਾਂ ਪੋਜ਼ਿਟਿਵਿਟੀ ਸੀਗੀ ਉਸ ਚੀਜ਼ ਨਾਲ, ਮੈਂ ਤਾਂ ਪਹਿਲਾਂ ਫੈਮਿਲੀ ਵੱਲੋਂ ਜੁੜਿਆ ਹੋਇਆ ਸੀ।
ਹੂੰ ਹੂੰ ਹੂੰ
ਹੁਣ ਜਿਹੜੇ ਫੈਮਿਲੀ ਵੱਲੋਂ ਨਹੀਂ ਜੁੜੇ ਹੋਏ ਗੁਰਬਾਣੀ ਨਾਲ, ਤੇ ਉਹ ਕੀ ਕਰਨ?
ਹੂੰ ਦੇਖੋ ਦੋ ਚੀਜ਼ਾਂ ਨੇ।
ਵੀ ਚਲੋ ਮੇਰਾ ਜਨਮ ਹੋ ਗਿਆ ਉੱਥੇ ਜਿੱਥੇ ਮੈਂ ਉਹ ਚੀਜ਼ ਅਬਜ਼ੌਰਬ ਕੀਤੀ ਵੀ ਇਹ ਸਤਿਕਾਰਯੋਗ ਚੀਜ਼ ਹੈ, ਤਾਂ ਮੈਨੂੰ ਇੱਕ ਰਾਹ ਮਿਲ ਗਿਆ ਵੀ ਉਹਦੀ ਖੋਜ ਕਰਨ ਦਾ।
ਹੂੰ
ਚਲੋ ਵੀ ਕਿਉਂਕਿ ਆਲਰੇਡੀ ਫੈਮਿਲੀ 'ਚ ਉਹ ਐਗਜ਼ਿਸਟ ਕਰਦੀ ਸੀ।
ਹੂੰ
ਜੇ ਮੇਰੀ ਫੈਮਿਲੀ 'ਚ ਉਹ ਚੀਜ਼ ਨਾ ਹੀ ਐਗਜ਼ਿਸਟ ਕਰਦੀ ਹੁੰਦੀ, ਉਹ ਫਿਰ ਉਹ ਉਹਨਾਂ ਦਾ ਕੀ, ਕਿੱਦਾਂ ਦੇ ਰਾਹ ਨੇ ਉਹ ਸਿਸਟਮ।
ਹੂੰ
ਵੈਸੇ ਰਾਹ ਤਾਂ ਇੱਕ ਹੀ ਆ, ਪਰ ਤੁਸੀਂ ਜਿਵੇਂ ਉਹ ਦੂਜੀਆਂ ਗੱਲਾਂ ਕਰ ਰਹੇ ਸੀ, ਜਿਵੇਂ ਸ਼ਕਤੀਆਂ, ਚੱਕਰ, ਕੁੰਡਲੀ ਨਹੀਂ ਜਿਵੇਂ, ਪਰ ਉਹ ਕੀ ਕਰਦੇ ਨੇ ਮਤਲਬ, ਜਾਂ ਕੀ ਉਹਨਾਂ ਨੂੰ ਕਰਨਾ ਚਾਹੀਦਾ, ਕੀ ਸਿੱਟਾ ਕੱਢਿਆ ਤੁਸੀਂ?
ਇਹ ਇੱਕੋ ਹੀ ਆ।
ਇਹ
ਨਹੀਂ, ਦਰਅਸਲ ਨਾ ਵੀ ਸਵਾਲ ਤਾਂ ਤੁਸੀਂ ਖੈਰ ਮੈਨੂੰ ਔਖਾ ਹੀ ਪੁੱਛ ਲਿਆ ਹੈਗਾ ਗਾ।
ਔਖਾ ਪੁੱਛ ਲਿਆ।
ਮੈਨੂੰ ਚੁੱਪ ਕਰਾਤਾ
ਅੱਜ ਦੇਖੋ ਸਾਰਿਆਂ ਨੂੰ ਸਵਾਲ ਪੁੱਛਦੇ ਨੇ ਇਹ ਦੇਖੋ ਜਵਾਬ ਦੇਣੇ ਔਖੇ ਹੁੰਦੇ ਨੇ।
ਜਵਾਬ ਦੇ। ਦੇਖੋ ਇਹ ਨਾ ਕਿਰਪਾ ਜਿਹਦੇ ਤੇ ਹੋ ਗਈ ਨਾ ਪਰਮਾਤਮਾ ਨੇ, ਜਿਹਨੂੰ ਜਿੰਨਾ ਕੁ ਦੇਣਾ ਉਨਾ ਕੁ ਦੇ ਹੀ ਦੇਣਾ ਹੈਗਾ ਹਨਾ। ਪਰ ਸੰਗਤ ਦਾ ਬਹੁਤ ਅਸਰ ਹੈਗਾ।
ਦੇਖੋ ਸੰਗਤ ਦਾ ਹੁਣ ਜਿਵੇਂ ਆਪਾਂ ਟੇਬਲ ਚੱਕਣਾ, ਮੈਂ ਇਕੱਲਾ ਚੱਕਾਂ ਤੇ ਦੋ ਜਣੇ ਚੱਕੀਏ, ਫਰਕ ਤਾਂ ਪੈ ਗਿਆ ਨਾ ਸੰਗਤ ਦਾ, ਬਲ ਬਣ ਗਿਆ ਜੀ।
ਹੂੰ ਹਾਂ, ਨਹੀਂ ਤੁਸੀਂ ਜਿਵੇਂ ਕਿਹਾ ਸੀਗਾ ਨਾ, ਹਾਂ ਵੀ ਹੁਣ ਜਿਹੜਾ ਕਲਯੁੱਗ ਦੇ ਵਿੱਚ ਤਾਂ ਕਹਿੰਦੇ ਆ ਨਾ ਕੇਵਲ ਨਾਮ ਦੀ ਗੱਲ ਆ, ਗੁਰੂ ਨਾਨਕ ਦੇਵ ਜੀ ਨੇ ਕਹੀ ਹੈ ਕੇਵਲ ਨਾਮ। ਜਿਵੇਂ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਨਾ ਜਿੰਨਾ ਕੁ ਸਿੱਖਿਆ ਮੈਂ ਸੰਗਤ ਤੋਂ, ਉਹ ਕਹਿੰਦੇ ਪਹਿਲਾਂ ਵਾਲੇ ਸਮਿਆਂ 'ਚ ਜਿਵੇਂ ਸਤਯੁੱਗ 'ਚ ਇੰਨੀ ਭਗਤੀ ਕਰਨ ਦੀ ਲੋੜ ਨਹੀਂ ਸੀ, ਉਹ ਤਾਂ ਸਿਰਫ ਧਿਆਨ ਜਿਹਾ ਹੀ ਉੱਧਰ ਰੱਖਦੇ ਤਾਂ ਤੁਸੀਂ ਪਾਰ ਸੀਗੇ। ਫਿਰ ਅੱਗੇ ਹੌਲੀ ਹੌਲੀ ਹੈਂ ਵੀ ਆਹ ਪਰਮਹੰਸ ਸੀ ਜਾਂ ਕੁਛ ਵੀ ਆ, ਇਹ ਵੀ ਕਰਮ ਉਨੇ ਕੁ ਵਧੀਆ ਰੱਖਦੇ ਹੈ ਨਾ।
ਪਰਮਹੰਸ ਜੀ, ਪਰਮਹੰਸ ਜੀ, ਹਾਂਜੀ।
ਫਿਰ ਜਿਵੇਂ ਜਿਵੇਂ ਕਲਯੁੱਗ ਆਇਆ ਨਾ, ਕਲਯੁੱਗ ਦੇ ਵਿੱਚ ਤਾਂ ਤੁਹਾਨੂੰ ਨਾਮ ਦੇ ਨਾਲ ਜੁੜਨਾ, ਕਲਯੁੱਗ ਦੇ ਵਿੱਚ ਜਿਹੜਾ ਨਾਮ ਆ ਪਰਮਾਤਮਾ ਦਾ, ਜਿਹੜਾ ਸਾਊਂਡ ਦੇ ਰੂਪ 'ਚ ਘੱਟ ਘੱਟ 'ਚ ਵੱਜ ਰਿਹਾ ਹੈਗਾ, ਉਹਨੂੰ ਸੁਣਨਾ ਅਤੇ ਉਹ ਸਾਊਂਡ ਤੁਹਾਨੂੰ ਟਰੈਵਲ ਕਰਾ ਕੇ ਲੈ ਕੇ ਜਾਊਗਾ ਪ੍ਰਕਾਸ਼ ਕੋਲੇ, ਸੱਚ ਕੋਲੇ। ਇਹ ਇੰਨਾ ਕੁ ਆ। ਅਤੇ ਉਹ ਹੁਣ ਕਿਵੇਂ ਤੁਸੀਂ ਜੁੜਦੇ ਹੋ ਉਹਦੇ ਪਾਸੇ ਦੇਖਣਾ ਪੈਣਾ।
ਇਹ ਫਿਰ Gurmat ਆ ਗਈ ਫਿਰ ਇਹ ਤਾਂ ਜੀ।
Gurmat ਆ ਗਈ। ਬਾਕੀ ਤੁਸੀਂ ਕੀ ਸੋਚਦੇ ਹੋ ਇਸ ਚੀਜ਼ ਬਾਰੇ?
ਪਰ ਉਹ ਹੈ ਦੇਖੋ ਸਾਰੀ ਹਿਊਮੈਨਿਟੀ ਲਈ ਆ ਨਾ Gurmat 'ਚ ਵੀ ਤਾਂ ਸਿਸਟਮ, ਮਤਲਬ ਚਲੋ ਇਹ ਤਾਂ ਕਹਿਣ ਨੂੰ ਜਾਤਾਂ ਪਾਤਾਂ ਕਹਿ ਲਓ, ਧਰਮ ਕਹਿ ਲਓ, ਵਖਰੇਵੇਂ ਕਹਿ ਲਓ, ਤੇ ਉਹਨਾਂ ਨੇ ਤਾਂ ਕੋਈ ਮੰਨਿਆ ਹੀ ਨਹੀਂ ਹੈ।
ਹੂੰ
ਬਾਕੀ ਇੱਕ ਨਾ ਤੁਹਾਡੀਆਂ ਗੱਲਾਂ 'ਚੋਂ ਮੈਨੂੰ ਇਹ ਲੱਗਦਾ ਹੁੰਦਾ ਸੀਗਾ ਕਿ ਸਮੇਂ ਦੀ ਲੋੜ ਅਨੁਸਾਰ ਮਹਾਰਾਜ ਨੇ ਵਸੀਲੇ ਬਣਾਏ, ਹਰ ਵਕਤ ਦੀ ਜੋ ਲੋੜ ਸੀ ਉਦੋਂ ਹੀ ਆਪਦੇ ਪਿਆਰੇ ਭੇਜੇ, ਅਵਤਾਰਾਂ ਦੇ ਰੂਪ 'ਚ, ਸੰਤਾਂ, ਮਹਾਂਪੁਰਸ਼ਾਂ, ਭਗਤਾਂ ਦੇ ਰੂਪ 'ਚ, ਸਾਧੂਆਂ ਦੇ ਰੂਪ 'ਚ।
ਹੂੰ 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 ਹੂੰ
ਲੋੜ ਅਨੁਸਾਰ ਜੋ ਸਮੇਂ ਦੀ ਡਿਮਾਂਡ ਸੀਗੀ, ਜੋ ਉਸ ਯੁੱਗ ਦੀ ਡਿਮਾਂਡ ਸੀਗੀ, ਉਵੇਂ ਉਵੇਂ ਦੇਣ ਦਿੱਤੀ ਆ।
ਅਤੇ ਉਹ ਆਏ ਵੀ ਇਸੇ ਧਰਤੀ 'ਤੇ ਆ ਜਿੱਥੇ 10 ਗੁਰੂ ਆਏ ਨੇ ਨਾ। ਇਹ ਤੋਂ ਪਹਿਲਾਂ ਵੀ ਦੇਖੀਏ ਤਾਂ ਜਿਵੇਂ ਕ੍ਰਿਸ਼ਨ ਅਵਤਾਰ ਹੋ ਗਏ, ਰਾਮ ਅਵਤਾਰ ਹੋ ਗਏ, ਤਾਂ ਉਹ ਵੀ ਕੁਰੂਕਸ਼ੇਤਰ ਜਿਵੇਂ ਆਪਣੇ ਨਾਲ ਹੀ ਆ ਹਰਿਆਣਾ ਹੈ ਨਾ, ਤਾਂ ਉਹ ਇਹ ਜਗ੍ਹਾ ਵੀ ਇਹੀ ਧਰਤੀ ਦਾ ਕਹਿ ਲਓ ਹਿੱਸਾ ਸੀਗਾ ਕਿ ਨਹੀਂ?
ਉਹ ਤਾਂ ਫਿਰ ਜਿੱਥੇ ਹੁਣ ਦੇਖੋ ਆਪਾਂ ਵੈਸੇ ਵੀ ਜਿਹਦੇ ਨਾਲ ਪਿਆਰ ਹੁੰਦਾ ਉੱਥੇ ਹੀ ਜਾਂਦੇ ਹਾਂ।
ਹੂੰ
ਹੁਣ ਜਿਹੜਾ ਆਪਾਂ ਨੂੰ ਕੋਈ ਬੁਲਾ ਕੇ ਨਹੀਂ ਰਾਜੀ, ਜਿਹਨੂੰ ਕੋਈ ਇੰਟਰਸਟ ਹੀ ਨਹੀਂ, ਤਾਂ ਉੱਥੇ ਆਪਾਂ ਜਾ ਕੇ ਵੀ ਕੀ ਕਰਾਂਗੇ। ਵੈਸੇ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਆਪਾਂ ਸੁਣਦੇ ਹੀ ਹਾਂ ਇਤਿਹਾਸਕਾਰਾਂ ਤੋਂ ਕਿ ਸਾਰੀ, ਹਾਂ ਜੀ, ਉਹ ਤਾਂ ਸਾਰਾ ਮਤਲਬ ਸਾਰੀ ਧਰਤੀ ਦਾ ਹੀ, ਪਰ ਇੱਕ ਫਿਰ ਵੀ ਉਹ ਜਗ੍ਹਾ ਸਪੈਸ਼ਲ ਹੁੰਦੀ ਹੈ ਜਿੱਥੇ ਚਾਈਲਡਹੁੱਡ ਤੇ ਸਾਰਾ ਹੈ ਨਾ ਆਪਾਂ ਨੂੰ ਬੀਤਿਆ ਹੋਵੇ, ਤਾਂ ਉਹ ਬਲੈਸਡ ਤਾਂ ਜਗ੍ਹਾ ਹੈਗੀ ਆ।
ਧਰਤੀ ਗਾਹਤੀ ਸੀਗੀ। ਹਾਂ, ਸਾਰਾ ਬੀਤਿਆ ਹੋਵੇ ਹਨਾ ਜਗ੍ਹਾ 'ਤੇ।
ਉਹਨਾਂ ਦੇ ਪਿਆਰੇ ਹੀ ਇੱਥੇ ਸੀਗੇ ਜੀ, ਇਹ ਵੀ ਕਹਿ ਸਕਦੇ ਹਾਂ। ਜਿੱਥੋਂ ਆਵਾਜ਼ਾਂ ਪੈ ਰਹੀਆਂ ਹੁਣ, ਅਰਦਾਸਾਂ ਨਿਕਲ ਰਹੀਆਂ ਹੁਣ, ਉੱਥੇ ਹੀ ਆਉਣਾ ਬਣਦਾ, ਮੈਨੂੰ ਇਹ ਲੱਗਦਾ। ਅਤੇ ਬਾਕੀ ਸਮੇਂ ਅਨੁਸਾਰ ਇਹ ਤਾਂ ਮਤਲਬ ਸੇਧ ਤਾਂ ਮੌਜੂਦ ਹੁੰਦੀ ਹੈ ਜੀ, ਸੇਧ ਤਾਂ ਹੁਣ ਵੀ ਮੌਜੂਦ ਹੈ।
ਹੂੰ
ਵੀ ਜਿਵੇਂ ਆਪਾਂ ਕਹਿ ਲਈਏ ਵੀ ਅੱਜ ਕੱਲ੍ਹ ਪ੍ਰਚਾਰ ਨਹੀਂ, ਜਿਵੇਂ ਜਾਂ ਆਪਾਂ ਕਈ ਵਾਰੀ ਜਿਵੇਂ ਬਲੇਮ ਗੇਮ ਹੀ ਖੇਡਣੀ ਹੈ ਤਾਂ ਆਪਾਂ ਕਹਿ ਸਕਦੇ ਹਾਂ ਜੀ ਸਾਡਾ ਨਹੀਂ ਕਸੂਰ, ਅਸੀਂ ਮਾੜੇ ਹਾਂ, ਵੀ ਇਹਦਾ ਪ੍ਰਚਾਰ ਹੀ ਹੈ ਨਹੀਂ ਗਾ ਜੀ, ਆਪਾਂ ਕਹਿ ਤਾਂ ਸਕਦੇ ਹੀ ਹਾਂ।
ਹੂੰ ਹੂੰ ਹੂੰ। ਪਰ ਆਪਾਂ ਆਪ ਕਿੰਨਾ ਕੁ ਬਾਣੀ ਨਾਲ ਜੁੜੇ ਹੋਏ ਆ।
ਹਾਂ, ਉਹ ਤਾਂ ਚਲੋ ਗੱਲ ਆ ਗਈ।
ਪਰ ਇੱਕ ਗੱਲ ਹੋਰ ਆ ਸ਼ਿਵਜੋਤ, ਤੁਸੀਂ ਜਿਵੇਂ ਕਿਹਾ ਨਾ ਘਰੇ ਮਾਹੌਲ ਮਿਲ ਗਿਆ ਤੁਹਾਨੂੰ, ਜ਼ਰੂਰੀ ਨਹੀਂ ਵੀ ਇੱਥੇ ਤੁਸੀਂ ਸਿੱਖਾਂ ਦੇ ਘਰੇ ਜਾਂ ਕਹਿ ਲਓ ਪੰਜਾਬ 'ਚ ਜਨਮ ਲੈ ਲਿਆ ਉਸ ਧਰਤੀ 'ਤੇ, ਤੁਹਾਨੂੰ ਮਾਹੌਲ ਦੀ ਗੱਲ ਆ। ਹੁਣ ਮੈਂ ਜੇ ਆਪਦੀ ਗੱਲ ਕਰਾਂ ਤਾਂ ਮੈਂ ਕਦੇ ਪਾਠ ਨਹੀਂ ਕਰਕੇ ਵੇਖਿਆ ਸੀ, ਮੈਨੂੰ ਨਹੀਂ ਪਤਾ ਸੀ, ਅਤੇ ਮੈਂ ਆਹ ਪਿਛਲੇ ਸਾਲ 'ਚ ਜਾ ਕੇ ਮੈਨੂੰ ਲੱਗਦਾ ਪਹਿਲੀ ਵਾਰੀ ਪਾਠ ਕਰਿਆ ਜਪਜੀ ਸਾਹਿਬ ਦਾ। ਊਂ ਵੈਸੇ ਇਤਿਹਾਸ ਨਾਲ ਜੁੜਿਆ ਸੀ ਘਰਦਿਆਂ ਨੇ, ਕਿਉਂਕਿ ਘਰੇ ਮਾਹੌਲ ਨਹੀਂ ਸੀ ਉੱਦਾਂ ਦਾ ਹੈ ਨਾ, ਘਰ ਦੇ ਇਤਿਹਾਸ ਨਾਲ ਜਿਵੇਂ ਫਾਦਰ ਸਾਹਿਬ ਦੱਸਦੇ ਸੀਗੇ ਹੈ ਨਾ ਗੁਰੂ ਸਾਹਿਬ ਬਾਰੇ, ਚਾਰ ਸਾਹਿਬਜ਼ਾਦਿਆਂ ਬਾਰੇ।
ਨਹੀਂ ਵਾਹਿਗੁਰੂ, ਮੇਰੇ ਤਾਂ ਸਿਰਫ ਇਹ ਸੀ ਪੁਆਇੰਟ ਕਿ ਤੁਸੀਂ ਛੋਟੇ ਹੁੰਦਿਆਂ ਤੋਂ ਹੀ ਗੁਰੂ ਘਰ ਤਾਂ ਜਾਣ ਲੱਗ ਗਏ ਸੀ, ਕਦੇ ਜ਼ਿੰਦਗੀ 'ਚ ਘਰ ਦੇ ਲੈ ਕੇ ਗਏ ਹੋਣਗੇ।
ਹਾਂ, ਗੁਰਦੁਆਰੇ ਜਾ। ਹੂੰ
ਫਿਰ ਇੱਕ ਸਵਾਲ ਪੈਦਾ ਕਰਨ ਲਈ ਤਾਂ ਉਹ ਚੀਜ਼ ਬਹੁਤ ਹੈ ਨਾ ਯਾਰ, ਵੀ ਮੈਂ ਗਿਆ ਸੀ ਉੱਥੇ, ਉੱਥੇ ਐਂ ਕਰਕੇ ਮੱਥਾ ਟੇਕਿਆ ਸੀਗਾ ਅਤੇ ਕੋਈ ਚੀਜ਼ ਸੀ ਉੱਥੇ, ਕਿਉਂ ਟੇਕਿਆ, ਕਿਵੇਂ ਟੇਕਿਆ, ਉਹਦੇ ਵਿੱਚ ਕੀ ਸੀ, ਹੋ ਗਿਆ ਸਵਾਲ ਤਾਂ ਖੜ੍ਹਾ।
ਹੂੰ
ਸਵਾਲ ਤਾਂ ਮੇਰੇ ਕਹਿਣ ਦਾ ਭਾਵ ਵੀ ਜਿਵੇਂ ਜਿਹਦੇ ਅੰਦਰੋਂ ਜਿਹੇ ਜਿਹੀਆਂ ਅਰਦਾਸਾਂ ਨਿਕਲੀਆਂ
ਹੂੰ
ਉਹਨੂੰ ਰਾਹ ਤਾਂ ਅੱਜ ਵੀ ਮਿਲ ਰਹੇ ਨੇ, ਪਹਿਲਾਂ ਵੀ ਮਿਲੇ ਨੇ ਜੀ।
ਹੂੰ।
ਵੀ ਇਹਦੇ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਸਾਡੇ ਤੱਕ ਪ੍ਰਚਾਰ ਨਹੀਂ ਪਹੁੰਚਿਆ, ਅਸੀਂ ਨਹੀਂ ਖੋਜ ਕੀਤੀ।
ਇੱਕ ਗੱਲ ਹੋਰ ਆ, ਜਿਹੜਾ ਆਪਾਂ ਇਸ ਧਰਤੀ ਤੋਂ ਉੱਠ ਕੇ ਗਏ ਨੇ, ਜਿਹੜੇ ਕਹਿੰਦਾ ਹੁੰਦਾ ਨਾ ਵੀ ਉਸ ਨਾਮ ਸੱਚ ਨੂੰ, Guru Granth Sahib ਜੀ ਨੂੰ ਮੰਨਣ ਵਾਲੀ ਸੰਗਤ ਆ, ਉਹ ਅੱਜ ਦੁਨੀਆ ਦੇ ਕੋਨੇ-ਕੋਨੇ 'ਚ ਗਈ ਹੋਈ ਆ। 150 175 ਮੁਲਕਾਂ ਦੇ ਵਿੱਚ ਗੁਰਦੁਆਰਾ ਸਾਹਿਬ ਹੈਗੇ ਨੇ, ਗੁਰੂ ਮਹਾਰਾਜ ਦੇ ਸਰੂਪ ਸੁਸ਼ੋਭਿਤ ਨੇ। ਸੋ ਅੱਜ ਕੋਈ ਨਹੀਂ ਕਹਿ ਸਕਦਾ ਵੀ ਧਰਤੀ ਦੇ ਕੋਨੇ-ਕੋਨੇ 'ਚ ਬਾਣੀ ਜਾ ਰਹੀ ਆ, ਗੂੰਜ ਰਹੀ ਆ ਬਾਣੀ। ਇਹ ਉਸ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦਾ ਪ੍ਰਤਾਪ ਆ ਕਿ ਇਹ ਅੱਜ ਇੰਨੀ ਜਗ੍ਹਾ ਦੇ ਉੱਤੇ ਨਾਮ ਜਪਿਆ ਜਾ ਰਿਹਾ ਜਾਂ ਸੰਗਤ ਹੋ ਰਹੀ ਹੈ ਜਾਂ ਗੁਰਬਾਣੀ ਦਾ ਪਾਠ ਹੋ ਰਿਹਾ ਕਿ ਨਹੀਂ।
ਬਿਲਕੁਲ ਜੀ, ਇਹ ਤਾਂ ਇਹਦਾ ਰਹਿਮਤ ਵਾਲੀ ਗੱਲ ਆ। ਅਤੇ ਜਿਹਦੇ ਵਿੱਚ ਵੀ ਚਲੋ ਇਹ ਇਸ ਖੋਜ ਦੀ ਭੁੱਖ ਜਾਗਦੀ ਹੈ, ਐਫਰਟਸ ਕੋਈ ਵੀ ਕਰਦਾ ਤਾਂ ਵਸੀਲੇ ਤਾਂ ਬਣ ਜਾਂਦੇ ਨੇ, ਵਸੀਲੇ ਤਾਂ ਬਣ ਜਾਂਦੇ ਨੇ।
ਹੂੰ। ਬਣ ਜਾਂਦੇ ਨੇ, ਬਣ ਜਾਂਦੇ।
ਅਤੇ ਜੇ ਹੁਣ ਹਜੇ ਖੋਜ ਦੀ ਭੁੱਖ ਵੀ ਨਹੀਂ ਜਾਗੀ, ਫਿਰ ਇਹ ਤਾਂ ਫਿਰ ਪੂਰਬਲੇ ਕਰਮਾਂ ਦਾ ਹੀ ਕਸੂਰ ਹੋ ਗਿਆ ਕਹਿ ਲਓ।
ਹੂੰ। ਮੈਨੂੰ ਇਹ ਲੱਗਦਾ ਜੀ ਹੁਣ ਤੁਸੀਂ ਖੋਜ ਤੁਹਾਡੇ ਘਰ ਦੇ ਵਿੱਚ ਹੀ ਸੀ ਇੱਦਾਂ ਜਿਵੇਂ ਜਪਦੇ ਸੀ ਨਾਮ, ਜਾਂ ਮਤਲਬ ਤੁਹਾਡੇ ਅਲੱਗ ਤੋਂ ਤੁਹਾਡੇ ਅੰਦਰ ਖੋਜ ਪੈਦਾ ਹੋਈ ਸੀ?
ਨਹੀਂ, ਗੁਰਬਾਣੀ ਨਾਲ ਪਰਿਵਾਰ ਜੁੜਿਆ ਸੀ, ਨਿਤਨੇਮ ਕਰਦਾ ਸੀ।
ਨਾਮ ਸੱਚ ਦਾ ਭੇਦ ਸੀਗਾ ਘਰਦਿਆਂ ਨੂੰ?
ਨਹੀਂ ਜੀ, ਨਾਮ ਸੱਚ ਦਾ ਭੇਤ ਤਾਂ ਫਿਰ ਇਹ ਤਾਂ ਸਬਜੈਕਟ ਹੋ ਗਿਆ ਨਾ ਜੀ। ਹੁਣ ਦੇਖੋ, ਆਪਾਂ ਕਹਿ ਦਈਏ ਵੀ ਹੁਣ ਜਿਵੇਂ ਘਰਦਿਆਂ ਨੂੰ ਕੋਈ PhD ਦੇ ਸਿਲੇਬਸ ਦਾ ਭੇਤ ਹੈਗਾ, ਕਿੱਥੋਂ ਹੋਊਗਾ?
ਹੂੰ ਹੂੰ
ਜਿਹੜੇ ਉਹ ਜਿਨ੍ਹਾਂ ਨੇ ਉਹ ਚੀਜ਼ ਦੀ ਮਤਲਬ ਇਹ ਬ੍ਰਹਮ ਦੀ ਪੜ੍ਹਾਈ ਕੀਤੀ, ਜਿਨ੍ਹਾਂ ਨੇ ਆਪ ਪ੍ਰੈਕਟੀਕਲ ਕਮਾਇਆ ਹੋਵੇ, ਉਹਨਾਂ ਤੋਂ ਸੇਧ ਲਈ, ਉਹ ਹੀ ਦੱਸ ਸਕਦਾ ਨਾ ਜੀ ਨਾਮ ਸੱਚ, ਹੋਰ ਤਾਂ ਕਿਵੇਂ ਕੋਈ ਦੱਸ ਦੂਗਾ?
ਹੂੰ ਹੂੰ
ਇਹ ਐਂ ਤਾਂ ਹੈ ਨਹੀਂ ਵੀ ਅਸੀਂ ਵਿਆਕਰਨ ਦੇ ਤੌਰ ਤੇ ਪੜ੍ਹ ਲਿਆ ਤੇ ਅਸੀਂ ਜਾਣ ਗਏ, ਅਧੂਰਾ ਹੋ ਗਿਆ ਨਾ।
ਹੂੰ ਹੂੰ
ਉਹ ਤਾਂ ਦੁਨਿਆਵੀ ਪੜ੍ਹਾਈ 'ਚ ਵੀ ਤੁਸੀਂ ਦੇਖ ਲਓ, ਨਾਲ ਨਾਲ ਥਿਉਰੀ ਚੱਲਦੀ ਹੈ, ਨਾਲ ਨਾਲ ਪ੍ਰੈਕਟੀਕਲ ਦੀ ਵੀ ਚੱਲਦੀ ਹੈ ਪ੍ਰੈਕਟਿਸ।
ਹੂੰ। ਵੈਸੇ ਅੱਜ ਕੱਲ੍ਹ ਇਹ ਨਾ, ਅੱਜ ਕੱਲ੍ਹ ਮਤਲਬ ਬਹੁਤ ਨਾਮ ਅਤੇ ਇਹਦੀ ਅੱਜ ਕੱਲ੍ਹ ਚੱਲ ਰਹੀ ਹੈਗੀ ਹੈ, ਜਿਵੇਂ ਅਲੱਗ ਅਲੱਗ ਗੁਰਮੁਖ ਨੇ ਅਭਿਆਸ ਕਰਾ ਰਹੇ ਨੇ, ਵਾਹਿਗੁਰੂ ਗੁਰਮੰਤਰ ਦਾ ਕਰਾ ਰਹੇ ਨੇ, ਨਾਮ ਸੱਚ ਦੀ ਗੱਲ ਕਰ ਰਹੇ ਨੇ, ਇੱਕ ਹਵਾ ਜਿਹੀ ਚੱਲੀ ਹੋਈ ਆ।
ਜੀ ਵਾਹਿਗੁਰੂ
ਤੁਸੀਂ ਸ਼ਿਵਜੋਤ ਕਿਵੇਂ ਵੇਖਦਾ ਇਸ ਚੀਜ਼ ਨੂੰ ਸਾਰੀ ਨੂੰ?
ਮੇਰੇ, ਅਸੀਂ ਬਹੁਤ ਲੱਕੀ ਹਾਂ ਕਿ ਸਾਨੂੰ ਇਸ ਸਮੇਂ ਪਹਿਲੀ ਗੱਲ ਤਾਂ ਪੈਦਾ ਕੀਤਾ ਗਿਆ, ਇਹ ਮਾਹੌਲ ਸਾਨੂੰ ਦਿੱਤਾ, ਇੱਥੇ ਪੈਦਾ ਕਰਕੇ ਸਾਨੂੰ ਰਹਿੰਦੇ ਸਵਾਸਾਂ 'ਚ ਇਹ ਚੀਜ਼ ਜਣਾਈ, ਅਤੇ ਇਹ ਤਾਂ ਬੜੇ ਸੁਭਾਗਾਂ ਵਾਲੀ ਗੱਲ ਹੈ।
ਹੂੰ ਹੂੰ ਹੂੰ।
ਅਤੇ ਜੇ ਇਹ ਲਹਿਰ ਚੱਲ ਰਹੀ ਆ, ਜੇ ਇਹ ਲਹਿਰ ਚੱਲ ਰਹੀ ਹੈ ਤਾਂ ਸਾਰਿਆਂ ਨੂੰ ਇਹ ਲਹਿਰ 'ਚੋਂ ਲੁੱਟ ਲੈਣਾ ਚਾਹੀਦਾ ਹੈ, ਜਿੰਨਾ ਲੁੱਟਿਆ ਜਾ, ਜਿੰਨਾ ਖਜ਼ਾਨਾ ਲੁੱਟ ਸਕਦੇ।
<laughs> ਜਿੰਨਾ ਖਜ਼ਾਨਾ ਲੁੱਟ ਸਕਦੇ ਆ। ਵੈਸੇ ਇਹ ਵੀ ਗੱਲ ਆ, ਅੱਜ ਕੱਲ੍ਹ ਨਾ ਮੈਂ ਵੇਖ ਰਿਹਾ ਛੋਟੇ ਛੋਟੇ ਜਵਾਕਾਂ ਦੇ ਵਿੱਚ ਵੀ ਨਾ ਬੜਾ ਰੁਝਾਨ ਹੈ ਇੱਧਰ ਪਾਸੇ। ਚਲੋ ਇੱਕ ਪਾਸੇ, ਦੂਜੇ ਪਾਸੇ ਇੰਟਰਨੈਟ ਦਾ ਗਲਤ ਉਪਯੋਗ ਵੀ ਹੋ ਰਿਹਾ, ਪਰ ਚੰਗੇ ਪਾਸੇ ਵੀ ਬੜੇ ਜੁੜ ਰਹੇ ਨੇ। ਨਿੱਕੇ ਨਿੱਕੇ ਉਮਰ ਦੇ ਬੱਚਿਆਂ ਦੇ ਨਾ ਕਈ ਵਾਰੀ ਫੋਨ ਵੀ ਆਉਂਦੇ ਨੇ ਵੀ ਮੈਂ ਨਾ ਐਂ ਕਰਕੇ ਪਾਠ ਕਰਨ ਲੱਗ ਗਿਆ ਅਤੇ ਮੈਨੂੰ ਨਾ ਕੰਨਾਂ ਦੇ ਵਿੱਚ ਸਾਊਂਡ ਸੁਣਦੀ ਆ, ਮੈਂ ਤੁਹਾਡਾ ਪ੍ਰੋਗਰਾਮ ਦੇਖਿਆ ਸੀ, ਫਿਰ ਮੈਂ ਕਥਾ ਸੁਣਨ ਲੱਗ ਗਿਆ। ਸੋ ਉਹ ਵੇਖ ਕੇ ਬੜਾ ਰੂਹ ਨੂੰ ਸਕੂਨ ਮਿਲਦਾ, ਅੱਛਾ ਯਾਰ ਵੀ ਆਹ ਹਾਲੇ ਨਹੀਂ ਹੈ।
ਵਾਹ ਜੀ ਵਾਹ,
ਮੈਨੂੰ ਇਹ ਲੱਗਦਾ ਜਿਵੇਂ ਕੋਈ ਪੁਰਾਤਨ ਰੂਹਾਂ ਹੀ ਕੋਈ ਜਨਮ ਲੈ ਰਹੀਆਂ ਦੁਬਾਰਾ, ਕੋਈ ਭਗਤੀ ਵਾਲੀਆਂ, ਕਿ ਨਹੀਂ?
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ। ਦੇਖੋ, ਜੇ ਐਡੀ ਛੋਟੀ ਉਮਰ ਦੇ ਵਿੱਚ ਉਹ ਐਡੀ ਉੱਚੀ ਗੱਲ ਕਰ ਰਹੇ ਨੇ ਤਾਂ ਉਹ ਓਬਵੀਅਸਲੀ ਪੂਰਬਲੇ ਕਰਮ ਉਹਨਾਂ ਦੇ ਸੀਗੇ ਕਿ ਇੰਨੀ ਛੇਤੀ ਸੰਜੋਗ ਬਣ ਗਿਆ ਕਿ ਇਹ ਗੱਲ ਤੱਕ ਪਹੁੰਚੇ। ਨਾਲੇ ਨਾ ਜੀ, ਜਿਵੇਂ ਹੁਣ ਮੈਂ ਜਿਵੇਂ ਆਪਾਂ ਜਿਵੇਂ ਯੂਥ 'ਚ ਵਿਚਰਦੇ ਹਾਂ, ਤਾਂ ਇਹ ਕੋਈ ਬਹੁਤਾ ਕੋਈ ਇਹ ਟਿਪੀਕਲ ਗੱਲ ਨਹੀਂ ਹੈਗੀ ਵੀ ਤੁਸੀਂ ਤਾਂ ਜੀ ਧਾਰਮਿਕ ਹੋ ਗਏ ਜਾਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਹੋ।
ਹੂੰ ਹੂੰ
ਇਹ ਅਨਯੂਜ਼ੂਅਲ ਜਿਹੀ ਵੀ ਚੀਜ਼ ਮੰਨਦੇ ਨੇ ਕਈ ਬੰਦੇ, ਹੈ ਨਾ, ਵੀ ਇਹ ਤੁਸੀਂ ਬਾਬੇ ਬਣ ਗਏ ਜਾਂ ਜਿਵੇਂ ਉਹ ਗੱਲ ਹੋ ਗਈ ਨਾ ਇੱਕ।
ਹੂੰ। ਮੈਂ ਕੇਸ ਰੱਖੇ, ਪਹਿਲਾਂ ਤਾਂ ਮੈਨੂੰ ਕਹਿਣ ਲੱਗ ਗਏ, ਮਤਲਬ ਬਾਬਾ ਹੀ ਕਹਿਣ ਲੱਗ ਗਏ।
ਤਾਂ ਵਾਹਿਗੁਰੂ ਇਹ ਕੋਈ ਪਿੱਛੇ ਜਾਣ ਵਾਲਾ ਕੰਮ ਨਹੀਂ ਹੈਗਾ, ਇਹ ਤਾਂ ਸਗੋਂ ਹਿਊਮੈਨਿਟੀ ਦੀਆਂ ਸਿਖਰਾਂ 'ਤੇ ਪਹੁੰਚਣ ਵਾਲਾ ਕੰਮ ਹੈ ਵੀ ਤੁਸੀਂ ਐਜ਼ ਅ ਹਿਊਮਨ ਇੱਥੇ ਜ਼ਿੰਦਗੀ ਐਕਸਪੀਰੀਅੰਸ ਕਰ ਰਹੇ ਹੋ।
ਹਾਂ ਹਾਂ। ਹੂੰ।
ਜਦੋਂ ਤੁਸੀਂ ਐਡਾ ਆਨੰਦ ਮਹਿਸੂਸ ਕਰ ਸਕਦੇ ਹੋ, ਐਡੇ ਕਾਬਲ ਬਣਾਇਆ ਤੁਹਾਨੂੰ ਪਰਮਾਤਮਾ ਨੇ, ਤਾਂ ਫਿਰ ਤੁਸੀਂ ਐਡੇ ਕੁ ਆਨੰਦ 'ਚ ਕਿਉਂ ਜੀ ਕੇ ਜਾਣੀ ਲਾਈਫ
ਕਿਉਂ ਤੁਸੀਂ ਕੰਪਰੋਮਾਈਜ਼ ਕਰਦੇ ਹੋ ਛੋਟੀ ਜਿਹੀ ਖੁਸ਼ੀ ਪਿੱਛੇ, ਐਡਾ ਆਨੰਦ ਲੁਕਿਆ ਹੋਇਆ ਜਿਹੜਾ, ਹਨਾ?
ਆ? ਮਤਲਬ ਵੀ ਮੈਨੂੰ ਐਂ ਲੱਗਦਾ ਵੀ ਇਹ ਇੱਕ ਵਾਰੀ ਇਸ ਚੱਕਰ 'ਚ ਹੀ ਇਸ ਪ੍ਰੈਕਟਿਸ ਨੂੰ ਅਜ਼ਮਾ ਕੇ ਦੇਖਣਾ ਚਾਹੀਦਾ ਕਿ ਅਸੀਂ ਹਿਊਮਨ ਹੋਣ ਦਾ ਸਭ ਤੋਂ ਪੀਕ ਵਾਲਾ ਸਵਾਦ ਲੈ ਲਿਆ ਕਿ ਨਹੀਂ। ਰਸਾਂ ਕਸਾਂ 'ਚ ਵੀ ਤਾਂ ਜਨਤਾ ਸਵਾਦ ਹੀ ਲੈਂਦੀ ਫਿਰਦੀ ਆ, ਉਹ ਕਹਿੰਦੇ ਵੀ ਅਸੀਂ ਤਾਂ ਫਨ ਕਰਦੇ ਹਾਂ ਜੀ, ਫਿਰ ਐਦੋਂ ਵੱਡਾ ਫਨ ਤਾਂ ਹੈ ਨਹੀਂ ਨਾ ਜੀ ਕੋਈ। ਇੱਕ ਵਾਰੀ ਅਜ਼ਮਾ ਕੇ ਵੇਖਣ, ਇਹਨੂੰ ਲਾਈਟਲੀ ਨਾ ਲੈਣ ਗੱਲ ਨੂੰ ਵੀ ਇਹ ਤਾਂ ਐਵੇਂ ਹੀ ਕਹਿਤਾ ਜੀ, ਐਵੇਂ ਥੋੜ੍ਹੀ ਹੁੰਦਾ, ਜਨਮ ਥੋੜ੍ਹੀ ਹੁੰਦੇ ਨੇ, 84 ਲੱਖ ਥੋੜ੍ਹੀ ਜੂਨ ਆ, ਕਿਹਨੇ ਵੇਖਿਆ ਅੱਗੇ ਕੀ ਆ।
ਹੂੰ ਹੂੰ
ਇਹ ਐਂ ਨਹੀਂ, ਇਹ ਖੋਜ ਕਰਕੇ ਵੇਖਣ, ਅਜ਼ਮਾ ਕੇ ਦੇਖਣ ਵੀ ਇੱਕ ਵਾਰੀ ਯਾਰ ਅਸੀਂ ਤਾਂ ਇਹਨੂੰ ਗਲਤੀ ਪ੍ਰੂਵ ਕਰਨਾ ਹੈ, ਵੀ ਇਹ ਤਾਂ ਚਾਹੇ ਗਲਤ ਪ੍ਰੂਵ ਕਰਨ ਦੇ ਮਾਧਿਅਮ ਨਾਲ ਹੀ ਇੱਕ ਵਾਰੀ ਕਰਕੇ ਤਾਂ ਵੇਖਣ, ਪ੍ਰੈਕਟਿਸ ਕਰਕੇ ਤਾਂ ਵੇਖਣ, ਜੇ ਆਨੰਦ ਨਾ ਆਵੇ ਛੱਡ ਦੇਣ, ਕਿਹੜਾ ਕਿਸੇ ਨੇ ਕੋਈ ਹੁਣ ਉਹ ਕਰ ਦੇਣਾ, ਅਗਲੇ ਦੀ ਮਰਜ਼ੀ।
ਹੂੰ ਪ੍ਰੈਕਟਿਸ ਕਰਕੇ ਵੇਖਣ। ਹੂੰ ਹੂੰ
ਪਰ ਇਹ ਬਿਨਾਂ ਕੀਤੇ, ਬਿਨਾਂ ਕਿਸੇ ਅਜ਼ਮਾਏ ਉਹਨੂੰ ਇਗਨੋਰ ਕਰਨਾ ਜਾਂ ਉਸ ਚੀਜ਼ 'ਤੇ ਤਰਕ ਕਰਨਾ ਬਿਨਾਂ ਅਜ਼ਮਾਏ, ਬਿਨਾਂ ਪ੍ਰੈਕਟਿਸ ਕੀਤੇ, ਇਹ ਗਲਤ ਹੈ ਜੀ।
ਮੇਰਾ ਨਾ ਸਵਾਲ ਵੀ, ਮੇਰਾ ਸਵਾਲ ਵੀ ਇਹੀ ਬਣਦਾ ਸੀ ਵੈਸੇ ਤੁਹਾਨੂੰ ਵੀ ਨਾਮ ਜਪਣਾ ਕਿਉਂ ਜ਼ਰੂਰੀ ਆ? ਉਹੀ ਆ ਵੀ ਇੱਕ ਹਿਊਮਨ ਹੋਣ ਦਾ ਸਭ ਤੋਂ ਪੀਕ ਲੈਵਲ ਵੀ ਜਿਹੜਾ ਆਨੰਦ ਲੈ ਸਕਦਾ, ਜਿਹੜੀ ਪਰਮਾਤਮਾ ਨੇ ਦਿੱਤੀ ਹੋਈ ਆ ਬਖਸ਼ਿਸ਼।
ਇਹ ਹਿਊਮਨ ਨੂੰ ਦਿੱਤੀ ਹੈ, ਦੱਸੋ 84 ਲੱਖ ਚੋਂ ਕਿਹਦੇ ਕੋਲੇ ਹੋਰ? ਇਕੱਲੇ ਹਿਊਮਨਸ ਨੂੰ ਇਹ ਟੈਂਡੈਂਸੀ ਦਿੱਤੀ ਹੈ, ਦੇਵਤਿਆਂ ਕੋਲੇ ਵੀ ਹੈ ਨਹੀਂ, ਉਹ ਤਾਂ ਆਪ ਮਾਨਸ ਦੇਹ ਨੂੰ ਤਰਸਦੇ ਨੇ, ਗੁਰੂ ਸਾਹਿਬ ਦੇ ਬਚਨ ਆ।
ਹਾਂ। ਹੂੰ
ਅਤੇ ਫਿਰ ਜੇ ਸਾਨੂੰ ਇਹ ਮੌਕਾ ਦਿੱਤਾ ਹੈ ਤਾਂ ਅਸੀਂ ਇਹਦੇ ਲਈ ਮਾੜੀ ਕਰੀਏ, ਕੋਈ ਹੱਥ ਪੈਰ ਹਿਲਾਈਏ ਵੀ ਨਹੀਂ।
ਹੰਬਲਾ ਮਾਰੀਏ ਹੈ ਨਾ ਇਸ ਚੀਜ਼ ਪਾਸੇ।
ਹਾਂਜੀ ਹਾਂਜੀ ਹਾਂਜੀ, ਵੀ ਇਹ ਤਾਂ ਇੱਕ ਬਹੁਤ ਵੱਡੀ ਚੀਜ਼ ਹੋ ਗਈ, ਇਹ ਕੋਈ ਟਿਪੀਕਲ ਚੀਜ਼ ਜਾਂ ਕੋਈ ਬੈਕਵਰਡ।
ਵੈਸੇ ਮੈਂ ਤੁਹਾਨੂੰ ਕਹੂੰਗਾ ਜਿਵੇਂ ਤੁਸੀਂ ਆਹ ਸ਼ਬਦ ਕਰਿਆ, ਕੋਈ ਇੱਦਾਂ ਦੇ ਨਾ ਹੋਰ ਪ੍ਰੈਕਟੀਕਲ ਵਾਲੇ ਗੀਤ ਵੀ ਲੈ ਕੇ ਆਓ ਹੋਰ ਵੀ ਜਿਹਦੇ ਨਾਲ ਇੱਧਰ ਯੂਥ ਜੁੜੇ ਕਿ ਨਹੀਂ, ਵੀ ਜਿਵੇਂ ਨਾਮ ਸੱਚ ਦੀ ਗੱਲ ਹੋਵੇ ਜਿਨ੍ਹਾਂ ਦੇ ਵਿੱਚ।
ਵਾਹਿਗੁਰੂ ਜੀ, ਥੋੜ੍ਹੀ ਹੁੰਦੀ ਹੈ ਜੀ ਇੱਦਾਂ ਦੇ ਗੀਤਾਂ ਦੀ ਆਡੀਅੰਸ।
ਹੂੰ
ਅਤੇ ਜਿਹੜੀ ਮਤਲਬ ਇੱਦਾਂ ਨਹੀਂ ਕਿ ਕਿਸੇ ਨੂੰ ਦੇਖੋ, ਇਹ ਚਿਣਗ ਹੁਣ ਜਿਹਦੇ ਅੰਦਰ ਹੈ ਉਹਨੇ ਰਾਹ ਲੱਭਦੇ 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 ਉਹਨੇ ਉੱਥੋਂ ਤੱਕ ਪਹੁੰਚ ਜਾਣਾ ਸੱਚੀ ਸੰਗਤ ਤੱਕ, ਜਿੱਥੇ ਜੇ ਉਹਦੀ ਕੁੰਡੀ ਅੜੀ ਹੋਈ ਹੈ ਵੀ ਜਿੰਨਾ ਕੁ ਉਹ ਡਿਜ਼ਰਵ ਕਰਦਾ, ਜਿੰਨਾ ਕੁ ਮਾਲਕ ਉਹਨੇ ਤਰਸ ਕੀਤਾ ਮਾਲਕ ਨੇ, ਉਹਨੇ ਉੱਥੇ ਜੇ ਉਹਨੂੰ ਸੈੱਟ ਕਰ ਕਰ ਹੀ ਦੇਣਾ।
ਹੂੰ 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 ਹੂੰ
ਆਪਾਂ ਤਾਂ ਤੁੱਛ ਬੰਦੇ ਇਸ ਚੀਜ਼ 'ਚ ਕੋਈ ਐਫਰਟ ਹੀ ਨਹੀਂ ਲਾ ਸਕਦੇ।
ਹੂੰ
ਇਹ ਤਾਂ ਐਫਰਟ ਤਾਂ ਉਹ ਬੰਦੇ ਲਾ ਸਕਦੇ ਜਿਨ੍ਹਾਂ ਦਾ ਚਲੋ ਮਿਲਾਪ ਹੋ ਗਿਆ, ਮਾਲਕ ਨੇ ਹੁਕਮ ਕਰਤਾ ਵੀ ਜਾਓ ਯਾਰ ਤੁਸੀਂ ਹੁਣ ਵੰਡ ਦਿਓ, ਉਹਨਾਂ ਦੀ ਕਹੀ ਗੱਲ ਤਾਂ ਬਹੁਤ ਅਸਰ ਕਰੂਗੀ।
ਹੂੰ ਹੂੰ।
ਸੋ ਅਸੀਂ ਤਾਂ ਇਸ ਚੀਜ਼ ਦੀ ਇਹ ਤਾਂ ਨਿਮਾਣੀਆਂ ਇੱਕ ਉਹ ਨਿਮਾਣੀਆਂ ਕੋਸ਼ਿਸ਼ਾਂ ਨੇ ਜੀ ਵੀ ਇਹ ਤਾਂ ਵੀ ਚਲੋ ਆਪਦੀ ਸੈਟਿਸਫੈਕਸ਼ਨ ਲਈ ਕਹਿ ਲਓ।
ਨਹੀਂ ਵੈਸੇ ਵੀ ਵਧੀਆ ਗੱਲ ਆ ਉਹ। ਹਾਂ, ਉਹ ਚਿੜੀ ਦੀ ਚੁੰਝ ਵਾਲੀ ਗੱਲ ਸੀ ਨਾ, ਕਹਿੰਦਾ ਅੱਗ ਲੱਗੀ ਹੋਈ ਸੀ ਜੰਗਲ ਦੇ ਵਿੱਚ ਅਤੇ ਕਹਿੰਦਾ ਕੀ ਹੁੰਦਾ, ਸਾਰੇ ਜਾਨਵਰ ਪੰਛੀ ਭੱਜੇ ਜਾ ਰਹੇ ਆ।
ਅੱਛਾ ਜੀ,
ਚਿੜੀ ਕਹਿੰਦਾ ਜਾਂਦੀ ਆ ਕਹਿੰਦਾ ਨਦੀ 'ਤੇ ਅਤੇ ਚੁੰਝ ਭਰਦੀ ਆ, ਲਿਆ ਕੇ ਸਿੱਟ ਦਿੰਦੀ ਆ ਜੰਗਲ ਦੇ ਉੱਤੇ, ਚੁੰਝ ਭਰਦੀ ਆ ਜਾ ਕੇ ਜੰਗਲ 'ਤੇ ਸਿੱਟ ਦਿੰਦੀ ਆ। ਕੋਈ ਉਹਨੂੰ ਕਹਿੰਦਾ ਵੀ ਤੂੰ ਕਾਹਤੋਂ ਕਰੀ ਜਾਂਦੀ ਆ ਇਹ, ਤੇਰੀ ਇਸ ਚੁੰਝ ਨਾਲ ਕਿਹੜਾ ਅੱਗ ਬੁਝਣ ਵਾਲੀ ਆ। ਚਿੜੀ ਕਹਿੰਦੀ ਭਲਾਂ ਦੀ ਨਾ ਬੁਝੇ ਅੱਗ, ਪਰ ਜਦੋਂ ਕਦੇ ਇਤਿਹਾਸ ਲਿਖਿਆ ਗਿਆ ਅੱਗ ਬੁਝਾਉਣ ਵਾਲਿਆਂ 'ਚ ਮੇਰਾ ਨਾਂ ਹੋਊਗਾ।
ਵਾਹ ਜੀ ਵਾਹ,
ਸੋ ਆਪਣੀ ਉਨੀ ਕੁ ਕੋਸ਼ਿਸ਼ ਆ, ਮੈਂ ਕਹਿਣਾ ਉਨੀ ਕੁ ਕਰਦੇ ਰਹੋ।
ਵਾਹ ਜੀ ਵਾਹ।
ਜ਼ਰੂਰ ਜੀ, ਇਹ ਗੱਲ ਨੂੰ ਪੱਲੇ ਬੰਨਾਂਗੇ।
ਹਾਂ, ਸੋ ਬਹੁਤ ਵਧੀਆ ਲੱਗਿਆ ਸ਼ਿਵਜੋਤ ਜੀ ਤੁਹਾਡੇ ਨਾਲ ਗੱਲਬਾਤ ਕਰਕੇ। ਤੁਸੀਂ ਇਹ ਗੱਲਬਾਤ ਨੂੰ ਥੋੜ੍ਹਾ ਜਿਹਾ ਹੋਰ ਵਧਾ ਲਿਆ ਤੇ ਮੇਰਾ ਵੀ ਇੰਟਰਵਿਊ ਕਰਤਾ।
Thank you. ਤੁਸੀਂ ਹਾਂ, ਇਹਦਾ ਤੁਸੀਂ ਵੀ ਐਕਸਪੀਰੀਅੰਸ ਕੀਤਾ ਵੀ ਕਿਵੇਂ ਇੰਟਰਵਿਊ ਹੁੰਦੀ ਹੈ।
ਨਹੀਂ, ਮੈਨੂੰ ਤੁਸੀਂ ਸੱਚੀ ਹੀ ਉਲਝਾ ਲਿਆ ਸੀਗਾ।
Waheguru,
ਸੋ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ।
thank you, thank you.
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji Ki Fateh.